ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਗਿਆਨੀ ਜੀ ਨੇ ਬੜੇ ਗੁਰੂ ਨਾਨਕ ਦੇਵ ਜੀ ਤੋਂ ਲੱਗ ਕੇ ਬੰਦੇ ਬਹਾਦਰ ਤੱਕ ਦਾ ਇਤਿਹਾਸਕ ਪੱਖ ਹੈ ਜਿਹੜਾ, ਉਹਨੂੰ ਕੁੱਜੇ ਵਿੱਚ ਸਮੁੰਦਰ ਬੰਦ ਕਰਕੇ ਸਾਡੇ ਅੱਗੇ ਰੱਖਿਆ। ਸੋ ਇਹੋ ਜਿਹੇ ਬੁਲਾਰੇ ਗਿਆਨੀ ਬਹੁਤ ਘੱਟ ਕਿਤੇ ਗੁਰਦੁਆਰਿਆਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਮੈਂ ਥੋੜ੍ਹੀ ਜਿਹੀ ਪੁਰਾਣੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਾਂ। 2012 ਦੇ ਵਿੱਚ ਜਦੋਂ ਮੈਂ ਆਇਆ ਤੇ ਗਿਆਨੀ ਜੀ ਵੀ ਉਦੋਂ, ਫਿਰ ਪਰਮਿੰਦਰਪਾਲ ਸਿੰਘ ਜੀ ਵੀ ਉਦੋਂ ਜੇ ਲਾਗੇ ਚਾਗੇ ਕਿਤੇ ਆਏ ਸੀਗੇ। ਇਹਨਾਂ ਕੋਲ ਕਥਾਵਾਚਕ ਵੀ ਸੀ ਇੱਕ, ਤੇ ਕਦੇ ਕਦੇ ਇਹਨਾਂ ਨੂੰ ਵੀ ਟਾਈਮ ਦੇ ਦਿੰਦੇ ਸਨ ਗਿਆਨੀ ਜੀ ਨੂੰ। ਜਿੱਦਣ ਇਹਨਾਂ ਨੇ, ਗਿਆਨੀ ਜੀ ਨੇ ਕਥਾ ਕੀਤੀ, ਮੈਂ ਥੱਲੇ ਲੰਗਰ ਹਾਲ 'ਚ ਗਿਆ। ਮੈਂ ਕਿਹਾ, ਗਿਆਨੀ ਜੀ, ਤੁਹਾਡੇ ਨਾਲ ਇੱਕ ਬੇਨਤੀ ਕਰਨੀ। ਕਹਿੰਦੇ, ਜ਼ਰੂਰ ਕਰੋ। ਮੈਂ ਕਿਹਾ ਵੀ ਮੈਂ ਅੱਜ ਤੁਹਾਡੀ ਪਹਿਲੇ ਦਿਨ ਕਥਾ ਸੁਣੀ ਹੈ, ਜਦੋਂ ਤੁਹਾਡੇ ਵਰਗੇ ਇੱਥੇ ਗਿਆਨੀ ਹੈਗੇ ਨੇ ਤੇ ਫਿਰ ਉਹ ਜਿਹੜੇ ਸੋ ਕਾਲਡ ਤੁਸੀਂ ਕਥਾਵਾਚਕ ਸੱਦਿਆ ਹੈ, ਫਿਰ ਉਹ ਤੁਹਾਡੀਆਂ ਗੱਲਾਂ ਤੇ ਆਪਸ ਵਿੱਚ ਕੰਟਰਾਡਿਕਸ਼ਨ ਕਰਦੀਆਂ ਨੇ। ਉਹ ਕਹਿੰਦੇ ਨੇ ਜੀ, ਹੁਣ ਮੈਨੂੰ ਤੇ ਜਿੰਨਾ ਕੁ ਟਾਈਮ ਕਮੇਟੀ ਵਾਲੇ ਦਿੰਦੇ ਨੇ, ਮੈਂ ਤੇ ਉਦੋਂ ਹੀ ਫਿਰ ਬੋਲਣਾ ਹੁੰਦਾ। ਇਹ ਜੋਗਿੰਦਰ ਸਿੰਘ ਸੁੰਨੜ ਮੇਰੇ ਨਾਲ ਚਲੋ ਜਾਣ ਪਛਾਣ ਹੈ ਸੀ ਇਹਦੀ, ਇਹਨਾਂ ਨਾਲ ਮੈਂ ਗੱਲ ਕੀਤੀ, ਮੈਂ ਤੁਹਾਨੂੰ ਕਥਾਵਾਚਕ ਉੱਥੋਂ ਬੁਲਾਉਣ ਦੀ ਲੋੜ ਨਹੀਂ, ਜੇ ਬੁਲਾਉਣੇ ਨੇ ਤੇ ਫਿਰ ਗਿਆਨੀ ਜੀ ਵਰਗੇ ਬੁਲਾਓ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਅਨੁਸਾਰ ਜਿਹੜੀ ਹੈ ਉਹ ਕਥਾ ਕਰਨੀ ਹੈ। ਸੋ ਜਿੱਦਾਂ ਇਹ ਕਹਿ ਕੇ ਗਏ ਨੇ ਕਿ ਪ੍ਰਚਾਰ ਕਿਉਂ ਨਹੀਂ, ਜੇ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੋਣਾ ਤੇ ਫਿਰ ਨਹੀਂ ਹੋਣਾ, ਫਿਰ ਕਿੱਥੋਂ ਵੱਧ ਜਾਓਗੇ ਤੁਸੀਂ? ਜਦੋਂ ਸੂਰਜ ਪ੍ਰਕਾਸ਼ ਦਾ ਕਥਾ ਹੋਣੀ ਹੈ ਤਾਂ ਫਿਰ ਉਹ ਤੇ ਇੱਕ ਧੰਦਾ ਹੈ। ਸਾਡੇ ਬਹੁਤ ਸਾਰੇ ਜਿਹੜੇ ਕਥਾਵਾਚਕ ਨੇ, ਕੀਰਤਨ ਤੇ ਕੀਰਤਨ ਕਰਨਾ ਹੈ, ਇੱਕ ਪ੍ਰੋਸੈਸ ਹੈ। ਕੀਰਤਨ ਜਦੋਂ ਕੀਰਤਨ ਕਰਦਾ ਹੈ, ਕੀਰਤਨੀ ਕਰਦੇ ਨੇ, ਤੇ ਸਾਡਾ ਮਨ ਹੈ ਜਿਹੜਾ ਗੁਰਬਾਣੀ ਅਨੁਸਾਰ ਜੋ ਕਰੇ ਤੇ ਪਸੀਜਦਾ ਹੈ, ਗੁਰਬਾਣੀ ਦੇ ਨਾਲ ਜੁੜਦਾ ਹੈ। ਉਸ ਤੋਂ ਬਾਅਦ ਕਥਾਵਾਚਕ ਨੇ ਕਥਾ ਕਰਨੀ ਹੁੰਦੀ ਏ ਤੇ ਉਹਦੇ ਥੋੜ੍ਹਾ ਜਿਹਾ ਵਿਸਥਾਰ ਦੇਣਾ ਹੁੰਦਾ ਹੈ। ਤੇ ਜੇ ਉਹ ਕੀਰਤਨ ਵਾਲੇ ਨੇ ਤੇ ਕੀਰਤਨ ਕੀਤਾ ਗੁਰੂ ਗ੍ਰੰਥ ਸਾਹਿਬ ਵਿੱਚੋਂ, ਤੇ ਕਥਾ ਕਰਨ ਵਾਲਾ ਸਾਨੂੰ ਲੈ ਗਿਆ ਸੂਰਜ ਪ੍ਰਕਾਸ਼ ਵਿੱਚ, ਉਹ ਤੇ ਜੋੜ ਹੀ ਨਾ ਜੁੜਿਆ। ਸੋ ਜਦੋਂ ਤੋਂ ਗਿਆਨੀ ਜੀ ਆਏ ਨੇ, ਇਹਨਾਂ ਨੇ ਫਿਰ ਇਹ ਸਾਰੇ ਢਾਡੀਆਂ ਤੇ ਕਥਾਵਾਚਕਾਂ ਤੇ ਇਹ ਕਿਹਾ ਕਿ ਤੁਸੀਂ ਜੋ ਕੁਛ ਕਹਿਣਾ ਹੈ ਗੁਰੂ ਗ੍ਰੰਥ ਸਾਹਿਬ ਅਨੁਸਾਰ ਕਹਿਣਾ ਹੈ। ਸੋ ਉਸ ਤੋਂ ਬਾਅਦ ਆਉਂਦੇ ਨੇ ਢਾਡੀ, ਤੇ ਜੇ ਢਾਡੀਆਂ ਨੇ ਨਹੀਂ ਉਸ ਗੱਲ ਨੂੰ ਅੱਗੇ ਤੋਰਿਆ, ਕੀਰਤਨ ਵਾਲੇ ਨੇ ਕੀਰਤਨ ਕੀਤਾ, ਕਥਾਵਾਚਕ ਨੇ ਉਹਨੂੰ ਥੋੜ੍ਹਾ ਵਿਸਥਾਰ ਦਿੱਤਾ, ਤਾਂ ਢਾਡੀਆਂ ਨੇ ਜਿੱਦਾਂ ਨੇ ਇਹਨਾਂ ਨੇ ਸੁਣਾਇਆ, ਜੇ ਇੱਦਾਂ ਸੁਣਾਉਣਗੇ ਤਾਂ ਫਿਰ ਕੋਈ ਗੱਲ ਹੀ ਨਹੀਂ ਤੇ ਸਾਡੇ ਪਿੜ ਪੱਲੇ ਨਾ ਪਵੇਗਾ। ਜਦੋਂ ਤਿੰਨੇ ਗੱਲਾਂ ਕੰਟਰਾਡਿਕਸ਼ਨ ਕਰ ਜਾਂਦੀਆਂ ਨੇ ਤਾਂ ਉੱਥੇ ਕੰਮ ਖਰਾਬ ਹੋ ਜਾਂਦਾ ਹੈ। ਸੋ ਲਗਭਗ 98, 99% ਚੰਗੇ ਚੰਗੇ ਕਥਾਵਾਚਕ ਨੇ ਜਿਹੜੇ, ਉਹ ਵੀ ਸਾਨੂੰ ਗੁਰਬਾਣੀ ਨਾਲੋਂ ਦੂਰ ਕਰ ਰਹੇ। ਸੋ ਉਹ ਸਾਡਾ ਪਬਲਿਕ ਦਾ, ਸੰਗਤ ਦਾ ਕੋਈ ਕਸੂਰ ਨਹੀਂ। ਬਾਬਾ ਨਾਨਕ ਵੀ ਉਦੋਂ ਹੀ ਕਿਸੇ ਹਿੰਦੂ ਨੂੰ, ਉਹਨਾਂ ਨੇ ਹਿੰਦੂ ਨੂੰ ਮਾੜਾ ਨਹੀਂ ਕਿਹਾ, ਕਿਸੇ ਮੁਸਲਮਾਨ ਨੂੰ ਮੁਸਲਮਾਨ ਨੂੰ ਮਾੜਾ ਨਹੀਂ ਕਿਹਾ। ਮਾੜਾ ਕਿਹਾ ਆਗੂਆਂ ਨੂੰ, ਚਾਹੇ ਉਹ ਜੋਗੀਆਂ ਦੇ ਆਗੂ ਸੀਗੇ, ਚਾਹੇ ਉਹ ਮੁਲਾਣਿਆਂ ਦੇ ਆਗੂ ਸੀਗੇ, ਚਾਹੇ ਹੋਰ ਕਿਸੇ ਤਰ੍ਹਾਂ ਦੇ ਆਗੂ ਸੀਗੇ। ਕਿਉਂਕਿ ਕਸੂਰ ਆਗੂ ਨੇ ਦੱਸਣਾ ਹੁੰਦਾ ਹੈ, ਪਬਲਿਕ ਨੇ ਉਹਦੇ ਤੇ ਚੱਲਣਾ ਹੁੰਦਾ ਹੈ। ਹੁਣ ਆਪਾਂ ਆਈਏ ਆਪਣੇ ਤੇ ਕਿ ਅਸੀਂ ਆ ਜਿਹੜੇ, ਅਸੀਂ ਕੀ ਕਰ ਰਹੇ ਹਾਂ ਗੁਰਬਾਣੀ ਅਨੁਸਾਰ, ਕੀ ਕਰਦੇ ਹਾਂ ਅਸੀਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨਾ ਕੁ ਮੈਂ ਪੜ੍ਹਿਆ, ਕੋਈ ਪੱਖ ਛੱਡਿਆ ਨਹੀਂ ਗੁਰੂਆਂ ਨੇ, ਭਗਤਾਂ ਨੇ, ਜਿਹੜਾ ਉਹਦੇ ਵਿੱਚ ਨਾ ਹੋਵੇ। ਗਿਆਨ ਵੀ ਹੈ, ਵਿਗਿਆਨ ਵੀ ਹੈ, ਤਰਕ ਵੀ ਹੈ, ਰਹੱਸ ਵੀ ਹੈ, ਰਹੱਸ ਵੀ ਹੈ, ਰਾਜਨੀਤੀ ਵੀ ਹੈ। ਫਿਰ ਜਿਹੜੀ ਹੈਗੀ ਹੈ ਆਪਣੀ, ਉਹਨੂੰ ਆਪਾਂ ਤੇ ਧਾਰਮਿਕ ਨੀਤੀ ਕਹਿੰਦੇ ਨੇ, ਧਰਮ ਤੇ ਵੈਸੇ ਕੋਈ ਨਹੀਂ, ਜਿਹੜਾ ਸਾਡੇ ਮਜ਼ਹਬ ਨੀਤੀ ਹੈ ਉਹ ਵੀ ਹੈ, ਖੰਡ ਵੀ ਹੈ, ਬ੍ਰਹਮੰਡ ਵੀ ਹੈ, ਧਰਤੀ ਹੈ, ਸੂਰਜ ਹੈ, ਤਾਰੇ ਹੈ। ਸਾਡਾ ਕੀ ਹੁੰਦਾ, ਜੇ ਮੈਨੂੰ ਰਹੱਸਵਾਦੀ ਆ ਤੇ ਮੈਂ ਇਕੱਲੀ ਰਹੱਸਵਾਦ ਦੀ ਗੱਲ ਕਰਕੇ ਤੇ ਬਾਕੀਆਂ ਦੇ ਉੱਤੇ ਪੋਚਾ ਪਾ ਦੇਣਾ, ਨਹੀਂ ਆਹੋ ਕੁਝ ਹੀ ਹੈ। ਜੇ ਕਿਸੇ ਨੇ ਤਰਕ ਦੀ ਗੱਲ ਫੜਨੀ ਹੈ ਤੇ ਉਹਨੇ ਤਰਕ ਤੇ ਹੀ ਜ਼ੋਰ ਦੇਈ ਜਾਣਾ, ਨਹੀਂ ਬਸ ਆਹੋ ਕੁਝ ਹੀ ਹੈ, ਹੋਰ ਕੁਛ ਨਹੀਂ। ਸੋ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਸਿੱਖਿਆ ਲੈਣੀ ਹੈ, ਉਹਨੂੰ ਸਾਰੇ ਹੀ ਪੱਖ ਵੇਖਣੇ ਪੈਣਗੇ। ਉਹਨੂੰ ਤਰਕ ਵੀ ਵਿਚਾਰਨਾ ਪਏਗਾ, ਗਿਆਨ ਵੀ ਵਿਚਾਰਨਾ ਪਏਗਾ, ਵਿਗਿਆਨ ਵੀ ਵਿਚਾਰਨਾ ਪਏਗਾ, ਰਹੱਸ ਵੀ ਵਿਚਾਰਨਾ ਪਏਗਾ, ਖੰਡ ਬ੍ਰਹਮੰਡ ਵੀ ਸਾਰੇ ਵਿਚਾਰਨੇ ਪੈਣਗੇ। ਹੁਣ ਅਸੀਂ ਜਿੰਨੇ ਇੱਥੇ ਬੈਠੇ ਹਾਂ, ਸਾਡੇ ਚੋਂ ਕੋਈ ਚੋਰ ਨਹੀਂ, ਕੋਈ ਠੱਗ ਨਹੀਂ, ਕੋਈ ਬੇਈਮਾਨ ਨਹੀਂ, ਤੇ ਫਿਰ ਵੀ ਸਾਡੀ ਸੁਰ ਇੱਕ ਕਿਉਂ ਨਹੀਂ? ਉਹ ਜਿਹੜਾ ਸਾਰਿਆਂ ਤੋਂ ਵੱਡੀ ਹੈ, ਹੰਕਾਰ ਦੀ। ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਜਦੋਂ ਕੀਰਤਨੀਏ ਨੂੰ ਇਹ ਹੰਕਾਰ ਹੋ ਜੇ ਕਿ ਮੇਰੇ ਵਰਗਾ ਕੀਰਤਨੀਆ ਕੋਈ ਨਹੀਂ, ਕਥਾਵਾਚਕ ਨੂੰ ਇਹ ਹੋ ਜੇ ਕਿ ਮੇਰੇ ਵਰਗਾ ਕਥਾਵਾਚਕ ਕੋਈ ਨਹੀਂ, ਢਾਡੀ ਨੂੰ ਹੋ ਜੇ ਕਿ ਮੇਰੇ ਵਰਗਾ ਢਾਡੀ ਕੋਈ ਨਹੀਂ, ਮੇਰੇ ਵਰਗੇ ਨੂੰ ਹੋ ਜੇ ਕਿ ਮੇਰੇ ਵਰਗਾ ਪਾਠੀ ਕੋਈ ਨਹੀਂ, ਸੋ ਸਮਝੋ ਕਿ ਉਹਦਾ ਬੇੜਾ ਗਰਕ ਗਿਆ। ਫਿਰ ਉਹਨੇ ਹੋਰਨਾਂ ਨੂੰ ਤਾਂ ਕੀ ਸਮਝਾਉਣਾ, ਉਹ ਤੇ ਆਪ ਹੀ ਸੜਿਆ ਪਿਆ, ਉਹ ਤੇ ਆਪ ਹੀ ਹੰਕਾਰ ਨਾਲ, ਮੈਂ ਜੇ ਸੜਿਆ ਤਾਂ ਮੈਂ ਕਿਸੇ ਨੂੰ ਕੀ ਦੱਸੂਗਾ। ਸੋ ਇਸ ਕਰਕੇ ਗੁਰਬਾਣੀ ਹੈ ਜਿਹੜੀ, ਇਹ ਸਾਨੂੰ, ਮੈਂ ਗੁਰਬਾਣੀ ਦੇ ਵਿੱਚੋਂ ਕੁਝ ਤੁਹਾਨੂੰ ਲਾਈਨਾਂ ਜਿਹੜੀਆਂ ਨੇ ਉਹ ਦੱਸੂਗਾ। ਵੈਸੇ ਤੇ ਗਿਆਨੀ ਜੀ ਤੋਂ ਬਾਅਦ ਮੈਂ ਬੋਲਾਂ ਤਾਂ ਕੋਈ ਐਡਾ ਚੰਗਾ ਨਹੀਂ ਲੱਗਦਾ, ਜਿਹੜੇ ਚੰਗੇ ਢੰਗ ਦੇ ਨਾਲ ਇਹ ਸਮਝਾ ਕੇ ਗਏ ਨੇ। ਸੋ ਤੀਰਥ ਤਪ ਦਇਆ ਦਤ ਦਾਨ, ਜੇ ਇਹਦੇ ਵਿੱਚ ਅਖੀਰ ਤੇ ਆਉਂਦਾ ਹੈ, ਬਿਨ ਗੁਣ ਕੀਤੇ ਭਗਤ ਨਾ ਹੋਏ। ਅਸੀਂ ਕੀ ਕਿਹਾ ਵੀ ਸਵੇਰੇ 2.5 ਘੰਟੇ ਜ਼ਰੂਰ ਉੱਠਿਆ ਕਰੋ, ਦਸਵੰਧ ਕੱਢਿਆ ਕਰੋ। ਤੇ ਜੇ 2.5 ਘੰਟੇ ਕੱਢ ਕੇ ਵੀ ਫਿਰ ਜੇ ਝੂਠ ਬੋਲਣਾ, ਜੇ ਸਾਡੇ ਵਿੱਚ ਦਇਆ ਨਹੀਂ ਆਈ, ਸਾਡੇ ਵਿੱਚ ਹੰਕਾਰ ਨਹੀਂ ਗਿਆ, ਤੇ ਫਿਰ ਰੋਜ਼ ਕੱਢੀ ਜਾਓ 2.5 ਘੰਟੇ। ਕਰੀ ਜਾਓ ਵਾਹਿਗੁਰੂ ਵਾਹਿਗੁਰੂ, ਕਰੀ ਜਾਓ ਰਾਮ ਰਾਮ, ਕਰੀ ਜਾਓ ਅੱਲਾ ਅੱਲਾ, ਕਰੀ ਜਾਓ ਬ੍ਰਹਮ ਬ੍ਰਹਮ, ਕਰੀ ਜਾਓ ਕਰਤਾਰ ਕਰਤਾਰ। ਸਿੱਖਣਾ ਤੇ ਇਹ ਸੀ ਵੀ ਸਾਡੇ ਵਿੱਚ ਦਇਆ ਆਵੇ, ਸਾਡੇ ਵਿੱਚ ਨਰਮਾਈ ਆਵੇ, ਸਾਡੇ ਵਿੱਚ ਸੰਤੋਖ ਆਵੇ। ਲਿਆਉਣਾ ਤੇ ਉਸ ਨੂੰ ਸੀ ਜੋ ਦੱਸ ਕੇ ਗਏ ਨੇ ਵੀ ਇੱਕ ਚੰਗਾ ਬੰਦਾ ਬਣਨਾ, ਚੰਗਾ ਮਨੁੱਖ ਬਣਨਾ। ਪਾਣੀ ਆਪਣਾ ਸੁਭਾਅ ਨਹੀਂ ਬਦਲਦਾ। ਜੇ ਗਰੀਬ ਪੀਏਗਾ ਤਾਂ ਉਹਦੀ ਵੀ ਪਿਆਸ ਮਿਟਾਏਗਾ, ਅਮੀਰ ਪੀਏਗਾ ਤਾਂ ਉਹਦੀ ਵੀ ਪਿਆਸ ਮਿਟਾਏਗਾ। ਜਿਹੜਾ ਵੀ ਜੇ ਪਸ਼ੂ ਨਹਾਏਗਾ ਤਾਂ ਉਹਦੀ ਵੀ ਮੈਲ ਲਾਹੇਗਾ, ਮਨੁੱਖ ਨਹਾਏਗਾ ਤਾਂ ਉਹਦੀ ਵੀ ਮੈਲ ਲਾਹੇਗਾ। ਇਹੋ ਹੀ ਅੱਗ ਦਾ ਵੀ ਉਹ ਦੱਸ ਕੇ ਗਏ ਨੇ, ਹਵਾ ਦਾ ਵੀ ਇਹੋ ਦੱਸ ਕੇ ਗਏ ਨੇ। ਹਵਾ ਵਗੇਗੀ ਤੇ ਇੱਕੋ ਜਿਹੀ ਲੱਗੇਗੀ, ਤੱਤੀ ਵਗੇਗੀ ਸਾਰੇ ਨੂੰ ਤੱਤੀ ਲੱਗੇਗੀ, ਠੰਡੀ ਵਗੇਗੀ। ਪਰ ਇੱਕ ਮਨੁੱਖ ਹੈ ਜਿਹੜੀਆਂ ਕਿਸੇ ਨੂੰ ਤੇ ਨਜ਼ਰਾਂ ਨੂੰ ਹਿੰਦੂ ਕਰਕੇ ਵੇਖਦਾ, ਕਿਸੇ ਨੂੰ ਵੇਖਦਾ ਕਿ ਮੁਸਲਮਾਨ ਆ, ਕਿਸੇ ਨੂੰ ਵੇਖਦਾ ਪਾਪੀ ਆ, ਕਿਸੇ ਨੂੰ ਵੇਖਦਾ ਪੁੰਨੀ ਆ। ਤੇ ਬਾਬਾ ਨਾਨਕ ਦੇ ਜਿਵੇਂ ਗਿਆਨੀ ਜੀ ਦੱਸ ਕੇ ਗਏ ਨੇ, ਨਹੀਂ, ਉਹ ਜਿਹਨੂੰ ਤੂੰ ਪਾਪੀ ਸਮਝੇ ਨਾ, ਉਹਦੇ ਵਿੱਚ ਵੀ ਉਹੀ ਏ। ਚਲੋ ਉਹਨੂੰ ਸਮਝ ਨਹੀਂ ਵਿਚਾਰੇ ਨੂੰ ਲੱਗੀ, ਤੈਨੂੰ ਲੱਗ ਗਈ ਏ ਤੇ ਤੂੰ ਫਿਰ ਉਹਨੂੰ ਤੇ ਨਾ ਨਾ ਮਾੜਾ ਵੇਖ। ਹਾਂ, ਉਹਨੂੰ ਜੇ ਸਮਝਾ ਸਕਦਾ, ਜੇ ਉਹਨੂੰ ਸਮਝਾ ਕੇ ਸਿੱਧੇ ਰਾਹ ਪਾ ਸਕਦਾ ਤੇ ਪਾ, ਪਰ ਉਸ ਨੂੰ ਦੂਰ ਨਾ ਕਰ। ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਦੂਰ ਕਰ ਰਹੇ ਹਾਂ। ਜਿੰਨੇ ਵੀ ਸਾਡੇ, ਮੈਂ ਕੀ ਕਹਾਂਗਾ, ਕੱਟੜ ਹੀ ਸ਼ਬਦ ਵਰਤ, ਕੱਟੜ ਵੀਰ ਨੇ ਸਾਡੇ ਜਿਹੜੇ, ਓਏ ਤੂੰ ਟੋਪੀ ਪਾਈ ਏ, ਤੂੰ ਕਿੱਦਾਂ ਗੁਰਦੁਆਰੇ ਆ ਗਿਆ, ਓਏ ਤੈਨੂੰ ਇੱਥੇ ਬੋਲਣ ਦਾ ਪਤਾ ਨਹੀਂ। ਬੋਲਣ ਦਾ ਤੇ ਪਹਿਲਾਂ ਤੁਹਾਨੂੰ ਨਹੀਂ ਪਤਾ, ਜਿਹੜਾ ਕਿਸੇ ਨੂੰ ਓਏ ਓਏ ਕਰਕੇ ਬੁਲਾ ਰਹੇ ਹੋ। ਸੋ ਜਿੰਨਾ ਚਿਰ ਅਸੀਂ ਇੱਕ ਆਪ ਚੰਗੇ ਇਨਸਾਨ ਨਹੀਂ ਬਣਦੇ, ਜਿੱਦਾਂ ਇਹਨਾਂ ਨੇ ਕਿਹਾ ਕਿ ਸਿੰਧੀ ਸਿੱਖ ਨੇ ਜਿਹੜੇ, ਉਹਨਾਂ ਦੇ ਘਰਾਂ ਵਿੱਚੋਂ ਅਸੀਂ ਗੁਰੂ ਗ੍ਰੰਥ ਸਾਹਿਬ ਚੁੱਕ ਚੁੱਕ ਕੇ ਲਿਆ ਰਹੇ ਹਾਂ, ਇੱਦਾਂ ਸਿੱਖੀ ਵਧੇਗੀ? ਉਹ ਤੇ ਉਹਦਾ ਸਤਿਕਾਰ ਓਨਾ ਕਰਦੇ ਨੇ ਜਿੰਨਾ ਅਸੀਂ ਵੀ ਨਹੀਂ ਕਰਦੇ। ਤੇ ਅਸੀਂ ਉਹਨਾਂ ਦੇ ਘਰੋਂ ਚੋਂ ਗੁਰੂ ਗ੍ਰੰਥ ਸਾਹਿਬ ਚੁੱਕ ਚੁੱਕ ਲਿਆਈ ਜਾਂਦੇ ਹਾਂ, ਤੁਸੀਂ ਕੇਸ ਨਹੀਂ ਰੱਖੇ ਜੀ, ਤੁਸੀਂ ਇਹ ਨਹੀਂ ਕੀਤਾ ਜੀ, ਉਹ ਨਹੀਂ ਕੀਤਾ। ਸੋ ਗੁਰੂ ਨਾਨਕ ਦਾ ਧਰਮ ਹੈ ਜਿਹੜਾ, ਉਹ ਸੱਚਾ ਸੁੱਚਾ ਧਰਮ ਹੈ ਜਿਹੜਾ, ਉਹ ਸਾਰਿਆਂ ਵਾਸਤੇ ਹੈ। ਸੋ ਗੁਰਬਾਣੀ ਦਾ ਫਿਰ ਇੱਕ ਹੋਰ ਹੈ, ਜਿੱਦਾਂ ਇਹਨਾਂ ਕਿਹਾ ਕਿ ਇਹ ਸਰੀਰਾ ਮੇਰਿਆ, ਬਹੁਤ ਸਾਰੀ ਬਾਣੀ, 98, 99% ਬਾਣੀ ਫਸਟ ਪਰਸਨ ਵਿੱਚ ਆ। ਮੈਂ ਪੜ੍ਹਾਂਗਾ ਮੇਰੇ ਲਈ ਹੈ, ਗਿਆਨੀ ਜੀ ਪੜ੍ਹਨਗੇ ਗਿਆਨੀ ਜੀ ਲਈ ਹੈ, ਡਾਕਟਰ ਜੀ ਪੜ੍ਹਨਗੇ ਡਾਕਟਰ ਜੀ ਲਈ ਹੈ। ਕਿਉਂਕਿ ਗੱਲ ਹੀ ਸ਼ੁਰੂ ਹੋਏਗੀ ਨਾ, ਏ ਮਨ ਮੇਰਿਆ ਤੂੰ ਸਦਾ ਹਰਿ ਨਾਲੇ, ਮੇਰੇ ਮਨ ਨੂੰ ਤੇ ਮੈਂ ਹੀ ਪੜ੍ਹਾਂਗਾ ਤੇ ਮੇਰੇ ਲਈ। ਸੋ ਇਸੇ ਤਰ੍ਹਾਂ ਗੁਰਬਾਣੀ ਹੈ ਜਿਹੜੀ, ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਾ ਰੇਹ ਵਿਸੇਖ। ਹੇ ਮਨੁੱਖਾ, ਤੂੰ ਆਪਣੀ ਮਾਤਾ ਕਿਸ ਨੂੰ ਬਣਾ? ਜਦੋਂ ਤੈਨੂੰ ਪਤਾ ਲੱਗ ਜੇ ਕਿ ਜਿਹੜੀ ਮੇਰੀ ਜਨਮ ਦੇਣ ਵਾਲੀ ਮਾਤਾ ਏ, ਉਹ ਜਿਸ ਦੂਜੇ ਨੂੰ ਜਨਮ ਦੇਣ ਵਾਲੀ ਮਾਤਾ, ਉਹ ਵੀ ਉਸੇ ਤਰ੍ਹਾਂ ਦੀ ਹੋਈ ਏ। ਪਰ ਉਹ ਕਿੱਦਾਂ ਆਏਗੀ? ਜੇ ਮੱਤ ਆਏਗੀ ਤੇ। ਪਹਿਲੋਂ ਮੱਤ ਨੂੰ ਮਾਤਾ ਬਣਾ, ਸੰਤੋਖ ਨੂੰ ਪਿਤਾ ਬਣਾ, ਚੰਗੇ ਗੁਣਾਂ ਨੂੰ ਆਪਣਾ ਭਰਾ ਬਣਾ। ਸੇ ਗੁਰੂ ਨਾਨਕ ਦੇਵ ਜੀ ਸਮਝਾ ਰਹੇ ਨੇ। ਸੋ ਉਜਲ ਕਹਾਂ ਚਿਲਕ ਨਾ ਆਪਣਾ ਪੜ੍ਹਦੇ ਹਾਂ, ਆਪ ਜੋੜ ਵੀ ਲੈਂਦੇ ਹਾਂ ਜਾਂ ਹੋਏਗਾ ਵੀ ਸ਼ਾਇਦ ਇਸੇ ਤਰ੍ਹਾਂ ਕਿ ਜਦੋਂ ਸੱਜਣ ਠੱਗ ਕੋਲ ਗਏ ਤਾਂ ਉਹਨਾਂ ਨੂੰ ਸਮਝਾਇਆ, ਤਾਂ ਉਹਦੇ 'ਚ ਹੀ ਸਾਰਾ ਸ਼ਬਦ ਉਹ ਹੀ, ਕੋਠੇ ਮੰਡਪ ਮਾੜੀਆਂ ਬਾਹਰੋਂ ਚਿੱਤਨੀਆਂ, ਢੱਠੀਆਂ ਕੰਮ ਨਾ ਆਉਣੀ ਵਿੱਚੋਂ ਸੱਖਣੀਆਂ। ਸਾਡਾ ਵੀ ਉਹੀ ਹਿਸਾਬ ਹੈ, ਬਾਹਰੋਂ ਤਾਂ ਅਸੀਂ ਦਾੜ੍ਹਾ ਰੱਖ ਕੇ ਪੱਗਾਂ ਬੰਨ੍ਹ ਕੇ ਸਿੱਖ ਬਣ ਗਏ, ਪਰ ਜੇ ਵਿੱਚੋਂ ਨਹੀਂ ਬਣੇ ਤਾਂ ਕੀ ਫਾਇਦਾ ਫਿਰ? ਉਹ ਠੱਗ ਤੇ ਸੱਜਣ ਬਣ ਗਿਆ ਅੱਜ, ਪਰ ਅਸੀਂ ਅਜੇ ਤੱਕ ਨਹੀਂ ਬਣੇ। ਉਹਦੇ ਵਿੱਚ ਮੈਂ ਪੂਰਾ ਸ਼ਬਦ ਨਾ ਪੜ੍ਹਾਂ ਕਿਉਂਕਿ ਦੇਰ ਲੱਗੂਗੀ। ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਇੱਕ ਇਹ ਵੀ ਲਾਈਨ ਬੋਲਦੇ ਨੇ ਤੇ ਸਿੰਮਲ ਰੁੱਖ ਸਰਾਏ ਦਾ ਉਹਦੇ ਵਿੱਚ ਆਉਂਦਾ ਇੱਕ, ਤੇ ਉਹਦੇ 'ਚ ਹੀ ਆਉਂਦੇ ਨੇ ਕਿ ਹੇ ਸੱਜਣ ਜਾਂ ਕਿੱਦਾਂ ਵੀ ਮੈਂ ਸਿੰਮਲ ਰੁੱਖ ਵਰਗਾ, ਆਪਣੇ ਆਪ ਨੂੰ ਸੰਬੋਧਨ ਕਰ ਰਹੇ ਨੇ ਕਿ ਮੈਂ ਸਿੰਮਲ ਰੁੱਖ ਵਰਗਾ, ਜਿਵੇਂ ਸਿੰਮਲ ਰੁੱਖ ਕਿਸੇ ਦੇ ਕੰਮ ਨਹੀਂ ਆਉਂਦਾ, ਜੇ ਇਸੇ ਤਰ੍ਹਾਂ ਮੈਂ ਵੀ ਕਿਸੇ ਦੇ ਕੰਮ ਨਹੀਂ ਆ ਰਿਹਾ, ਤੇ ਫਿਰ ਮੇਰਾ ਮਨੁੱਖਾ ਜੀਵਨ ਹੈ ਜਿਹੜਾ ਕਿਸ ਕੰਮ ਹੈ। ਇਸੇ ਤਰ੍ਹਾਂ ਕਰਤਾ ਤੂੰ ਮੇਰਾ ਜਜਮਾਨ, ਬਹੁਤ ਸਾਰੇ ਸ਼ਬਦ ਨੇ ਜਿਹੜੇ, ਦੀਵਾ ਬਲੇ ਅੰਧੇਰਾ ਜਾਏ, ਵੇਦ ਪਟ ਪੱਪਾ ਖਾਏ, ਉਗਵੈ ਸੂਰ ਨਾ ਜਾਪੇ ਜੰਦ, ਜਹਾਂ ਗਿਆਨ ਪ੍ਰਗਾਸ ਅਗਿਆਨ ਮਿਟਿੰਤ। ਫਿਰ ਅੱਗੇ ਇਹ ਵੀ, ਇਹ ਜਿਹੜੀ ਲਾਈਨ ਹੈ, ਵੇਦ ਪਾਠ ਸੰਸਾਰ ਕੀ ਕਾਰ। ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਕੋਈ ਖੁਸ਼ੀ ਆ ਗਈ, ਗਮੀ ਆ ਗਈ, ਸਹਿਜ ਪਾਠ ਕਰਨਾ, ਇਹ ਕੀ ਹੈ? ਸੰਸਾਰ ਕੀ ਕਾਰ। ਤੇ ਜੀਵਨ ਕਿੱਦਾਂ ਸੁਧਰਨਾ ਹੈ? ਜੋ ਗੁਰਬਾਣੀ ਕਹਿ ਰਹੀ ਹੈ ਉਹਦੇ ਅਨੁਸਾਰ ਆਪਣਾ ਜੀਵਨ ਦਾ ਯਤਨ ਕਰੀਏ, ਮਨਾਉਣ ਦਾ ਤਾਂ ਫਾਇਦਾ ਹੈ। ਸੋ ਬਾਕੀ ਗੁਰੂ ਨਾਨਕ ਦਾ ਜਿਹੜਾ ਫਲਸਫਾ ਹੈ, ਇਹ ਨਹੀਂ ਕਿ ਅੱਜ ਮਨਾ ਲਿਆ। ਗੁਰੂ ਨਾਨਕ ਦਾ ਫਲਸਫਾ, ਚਾਹੇ ਰਾਮ ਦਾ ਫਲਸਫਾ, ਕਿਸੇ ਵੀ ਮੁਹੰਮਦ ਦਾ ਫਲਸਫਾ, ਰੋਜ਼ ਹੀ ਰੋਜ਼ ਹੀ ਗੁਰੂ ਨਾਨਕ ਦਾ ਬਰਥਡੇ ਆ, ਰੋਜ਼ ਹੀ ਰਾਮ ਦਾ ਬਰਥਡੇ ਆ, ਰੋਜ਼ ਹੀ ਮੁਹੰਮਦ ਦਾ ਬਰਥਡੇ ਆ। ਜਾਂ ਇੱਕ ਦਿਨ ਮਨਾ ਕੇ, ਸੰਗਰਾਂਦ 'ਚ ਇੱਕ ਦਿਨ ਮਨਾ ਲਿਆ ਵੀ ਅੱਜ ਮੈਂ ਮੀਟ ਨਹੀਂ ਖਾਣਾ, ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਤੇ ਸੰਗਰਾਂਦ ਤੋਂ ਮੱਸਿਆ ਦਿਨ ਅਗਲੇ ਉਹੀ ਦੇ, ਤੇ ਫਿਰ ਉਸ ਮਨਾਉਣ ਦਾ ਕੀ ਫਾਇਦਾ? ਜੀਵਨ ਨੂੰ ਇੱਕ ਬਰਾਬਰ, ਇੱਕ ਲੈਵਲ ਤੇ ਚੱਲਣਾ ਹੈ, ਤਾਂ ਕਿ ਸਾਡੇ ਦੇ ਵਿੱਚੋਂ ਜਿਹੜੇ ਔਗਣ ਨੇ ਜਿਹੜੇ ਉਹ ਦੂਰ ਹੋਣ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਮਿੱਠ ਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸਾਰਾ ਹੀ ਜਿੱਦਾਂ ਨਿੰਬੂ ਨੂੰ ਆਪਾਂ ਨਿਚੋੜ ਲੈਂਦੇ ਹਾਂ ਤੇ ਸੁੱਟ ਦਿੰਦੇ ਹਾਂ ਤਾਂ ਤੱਤ ਕੱਢ ਲਿਆ। ਸਾਰੇ ਗੁਣਾਂ ਦਾ ਨਿਚੋੜ ਕੀ ਏ? ਕਿ ਜੇ ਤੁਸੀਂ ਚੰਗੇ ਹੁੰਦਿਆਂ ਹੋਇਆਂ ਵੀ ਨਿਮਾਣ ਗਰੀਬੀ ਵੇਸ ਦੇ ਵਿੱਚ ਰਹਿੰਦੇ, ਭਾਵ ਕਿ ਨਿਮਾਣੇ ਬਣ ਕੇ ਰਹਿੰਦੇ ਹੋ। ਪਰ ਉਹਦੇ ਵਿੱਚ ਇਹ ਵੀ ਲਿਖਿਆ ਕਿ ਆਪਣੇ ਮਤਲਬ ਲਈ ਨਹੀਂ, ਜੇ ਮਤਲਬ ਲਈ ਨਿਉਂਦੇ ਹੋ ਤੇ ਫਿਰ ਉਹਦਾ ਨਿਉਣ ਦਾ ਵੀ ਕੋਈ ਫਾਇਦਾ ਨਹੀਂ। ਸ਼ਿਕਾਰੀ ਵੀ ਬੜਾ ਨਿਉਂਦਾ ਹੈ, ਸ਼ਿਕਾਰੀ ਵੀ ਜਿਹੜਾ ਬੜਾ ਨਿਉ ਨਿਉ ਕੇ ਤੇ ਰਾਈਫਲ ਫੜ ਕੇ ਕੱਖਾਂ ਦੇ ਵਿੱਚੋਂ ਦੀ ਜਾਂਦਾ ਕਿ ਅੱਗੋਂ ਮੈਨੂੰ ਸ਼ਿਕਾਰ ਹੈ ਜਿਹੜਾ ਵੇਖਣਾ, ਉਹਦਾ ਵੀ ਕੋਈ ਫਾਇਦਾ ਨਹੀਂ। ਦਿਲੋਂ ਨਿਉਣਾ ਹੈ ਤਾਂ ਫਾਇਦਾ ਉਹਦਾ ਕੋਈ।
ਛਲ ਛਲਾਈ ਨਾ ਛਲੇ ਨਾ ਘਾਉ ਕਟਾਰਾ ਕਰ ਸਕੇ। ਭਾਈ ਸਾਹਿਬ ਨੂੰ ਤੇ ਸਾਰੇ ਸ਼ਬਦ ਆਉਂਦੇ ਨੇ, ਮੈਂ ਤਾਂ ਲਾਈਨਾਂ ਹੀ ਬੋਲ ਰਿਹਾ। ਭਾਵ ਕਿ ਦੀਵਾ ਕਾਹਦਾ ਬਾਲਣਾ ਹੈ? ਉਹ ਦੀਵਾ ਬਾਲਣਾ ਜਿਹਦੇ ਨਾਲ ਸਾਨੂੰ ਗਿਆਨ ਹੋ ਜਾਵੇ। ਤੇ ਸਾਨੂੰ ਕਹਿੰਦੇ ਨੇ, ਇੱਕ ਦਿਨ ਇਹਨਾਂ ਨੇ ਸੈਕਟਰੀ ਸਾਹਿਬ ਨੇ ਸ਼ਬਦ ਪੜ੍ਹਿਆ ਸੀਗਾ ਉਹਦਾ ਰਾਗ ਦੇ ਵਿੱਚ 901 ਸ਼ਬਦ ਤੇ ਗੁਰੂ ਗ੍ਰੰਥ ਸਾਹਿਬ ਦੇ, ਤੇ ਉਹਦੇ 'ਚ ਸੀਗਾ ਇੱਕ ਕਿ ਮਨੁੱਖ ਦੇਖੋ ਕਿੱਦਾਂ ਦਾ ਏ, ਮਾਇਆ ਸਾਰਿਆਂ ਨੂੰ ਠੱਗਦੀ ਏ। ਮਾਇਆ ਸਾਰਿਆਂ ਤੇ ਇਹ ਮਾਇਆ ਨੂੰ ਠੱਗਦਾ ਫਿਰਦਾ। ਇਹ ਹੋ ਸਕਦਾ ਕਦੇ? ਮਾਇਆ ਸਾਰਿਆਂ ਨੂੰ ਠੱਗਦੀ ਏ ਤੇ ਮਨੁੱਖ ਹੈ ਜਿਹੜਾ ਇਹ ਮਾਇਆ ਨੂੰ ਠੱਗਣ ਨੂੰ ਫਿਰਦਾ। ਤੇ ਇਹ ਮਾਇਆ ਦਾ ਵੀ ਇਹ ਸਮਝ ਲਈਏ ਕਿ ਮਾਇਆ ਕੋਈ ਰੁਪਇਆ, ਚਾਂਦੀ ਜਾਂ ਡਾਲਰ ਰੁਪਈਆ, ਇਹ ਮਾਇਆ ਨਹੀਂ। ਮਾਇਆ ਕੀ ਹੈ? ਮੈਂ, ਜਿਹਦੇ ਵਿੱਚ ਮੈਂ ਆ ਗਈ, ਆਹ ਮੇਰੀ ਏ, ਮੈਂ ਪ੍ਰਧਾਨ ਆ, ਇਹ ਗੁਰਦੁਆਰਾ ਮੇਰੇ ਨਾਲ ਹੀ ਚੱਲਦਾ ਹੈ, ਇਹ ਮੰਦਰ ਮੇਰੇ ਨਾਲ ਹੀ ਚੱਲਦਾ ਹੈ, ਜਿੱਦਣ ਮੈਂ ਇਸ ਮੰਦਰ ਚੋਂ ਚਲਾ ਗਿਆ ਇੱਥੇ ਕੁਛ ਨਹੀਂ ਹੋਣਾ। ਇਹ ਜਿਹੜੀ ਮੈਂ ਹੈ, ਇਹ ਸਭ ਤੋਂ ਵੱਡੀ ਮਾਇਆ ਹੈ। ਇਹ ਮੇਰਾ ਪੁੱਤਰ ਹੈ, ਮੇਰੇ ਪੁੱਤਰ ਵਾਸਤੇ ਕਾਨੂੰਨ ਹੋਰ ਨੇ, ਦੂਜੇ ਦੇ ਪੁੱਤਰ ਵਾਸਤੇ ਕਾਨੂੰਨ ਹੋਰ ਨੇ। ਬੰਦੀ ਸਿੱਖਾਂ ਨੇ ਸਜ਼ਾ ਪੂਰੀ ਕਰ ਲਈ ਏ, ਉਹਨਾਂ ਨੂੰ ਨਹੀਂ ਛੱਡਣਾ। ਉਹਨਾਂ ਤੋਂ ਵੱਡੇ ਵੱਡੇ ਜਿਹੜੇ ਕਾਤਲ ਸਨ, ਜਿਹੜੇ ਜਿਨ੍ਹਾਂ ਦੇ ਸੀ, ਉਹਨਾਂ ਦੀਆਂ 5-5 6-6 ਸਾਲ ਬਾਅਦ ਹੀ ਸਜ਼ਾ ਮਾਫ ਕਰਕੇ ਘਰਾਂ ਨੂੰ ਭੇਜ ਦੇਣਾ। ਇਹ ਮਾਇਆ ਹੈ। ਸੋ ਗੁਰੂ ਨਾਨਕ ਦੇਵ ਜੀ ਰਾਜੇ ਚੁਲੀ ਨਿਆਉ ਕੀ, ਰਾਜਾ ਵੀ ਕੋਈ ਮਾੜਾ ਨਹੀਂ, ਪਰ ਕੀ ਕਿਹੜਾ ਜਿਹੜਾ ਨਿਆਉ ਦੀ ਚੁਲੀ ਕਰਦਾ ਹੈ। ਹੁਣ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਰਾਗ ਦੇ ਵਿੱਚ ਹੀ ਸ਼ਬਦ ਹੈ ਜਿਹੜਾ, ਮੋਤੀ ਤੇ ਮੰਦਰ ਉਸਰੈ ਰਤਨੀ ਤਾਂ ਹੋਏ ਜੜਾਉ, ਕਸਤੂਰ ਕੁੰਗੂ ਅਗਨ ਚੰਦਨ ਲੀਪਿ ਆਵੇ ਚਾਉ, ਮਤ ਦੇਖ ਭੂਲਾਂ ਵੀਸਰੈ ਤੇਰਾ ਚਿੱਤ ਨਾ ਆਵੈ ਨਾਉ। ਚਾਰ ਪਦੇ ਨੇ ਉਹਦੇ। ਘਰ ਦੀ ਮਿਸਾਲ ਦਿੱਤੀ ਏ, ਆਪਣੀ ਨਾਰ ਦੀ ਮਿਸਾਲ ਦਿੱਤੀ ਏ, ਆਪਣੀਆਂ ਕਰਾਮਾਤਾਂ ਦੀ ਜੋਗੀ ਦੀ ਮਿਸਾਲ ਦਿੱਤੀ ਏ, ਤੇ ਅਖੀਰ ਦੇ ਵਿੱਚ ਰਾਜੇ ਦੀ ਮਿਸਾਲ ਦਿੱਤੀ। ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਮਤ ਦੇਖ ਭੂਲਾਂ ਵੀਸਰੈ ਤੇਰਾ ਚਿੱਤ ਨਾ ਆਵੈ ਨਾਉ। ਭਾਵ ਕਿ ਮੈਂ ਰਾਜਾ ਹੋਵਾਂ, ਮੈਨੂੰ ਕੋਈ ਮਾੜੀ ਗੱਲ ਨਹੀਂ, ਰਾਜਾ ਹੋਣਾ ਕੋਈ ਕਿਸੇ ਨਾ ਕਿਸੇ ਨੇ ਤੇ ਬਣਨਾ ਹੀ ਹੈ, ਪਰ ਮੈਂ ਰਾਜਾ ਹੋ ਕੇ ਕਿਤੇ ਹੰਕਾਰੀ ਨਾ ਹੋ ਜਾਵਾਂ। ਮੇਰਾ ਹੁਕਮ ਚੱਲਦਾ ਹੋਵੇ, ਪਰ ਹੁਕਮ ਇਹ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੋਵੇ, ਇਨਸਾਫ ਸਾਰਿਆਂ ਵਾਸਤੇ ਇੱਕੋ ਜਿਹਾ ਹੋਵੇ। ਜਿੱਦਾਂ ਹੋਰ ਕੁਛ ਨਹੀਂ ਰਿਹਾ ਤੇ ਇਹ ਵੀ ਰਾਜ ਵੀ ਨਹੀਂ ਰਹਿਣਾ, ਇਹ ਸਾਰਾ ਵਾਹ ਹੀ ਹਵਾ ਹੀ ਹੈਗੀ ਚੜਿਆ ਹੈ। ਸੋ ਇਸ ਢੰਗ ਦੇ ਨਾਲ ਆ ਇੱਕ ਹੁਣ ਨਵੀਂ ਨਵੀਂ ਖਬਰ ਆਈ ਹੈ, ਪਾਕਿਸਤਾਨ 'ਚ ਜਥਾ ਗਿਆ ਸੀਗਾ, ਸੁਸਾਇਟੀ ਦਾ ਤੇ ਪਤਾ ਨਹੀਂ, ਮੈਂ ਆਪਣੇ ਵੱਲੋਂ ਨਿੰਦਿਆ ਕਰਦਾ, ਉਹਦੇ ਵਿੱਚੋਂ ਇੱਕ ਮਜ਼ਹਬ ਦੇ ਲੋਕਾਂ ਨੂੰ ਕੱਢ ਕੇ ਵਾਪਸ ਭੇਜਿਆ ਗਿਆ।
ਮੈਂ ਇਸ ਗੱਲ ਦੀ ਨਿੰਦਿਆ ਕਰਦਾ, ਸੁਸਾਇਟੀ ਭਾਵੇਂ ਕਰੇ ਕਿ ਨਾ ਕਰੇ, ਵੀ ਉਹ ਵਿਚਾਰੇ ਗਏ ਨੇ ਗੁਰਦੁਆਰੇ ਦੇ ਦਰਸ਼ਨ ਕਰਨ ਦੇ ਲਈ, ਤੁਸੀਂ ਉਹਨਾਂ ਨੂੰ ਬੱਸ ਚੋਂ ਕੱਢ ਕੇ ਤੇ ਵਾਪਸ ਭੇਜ ਰਹੇ ਹੋ ਕਿ ਤੁਸੀਂ ਨਹੀਂ ਦਰਸ਼ਨ ਕਰ ਸਕਦੇ। ਇਹ ਕਿੱਦਾਂ ਹੋ ਸਕਦਾ? ਇਹ ਹੰਕਾਰ ਦੀਆਂ ਹੀ ਗੱਲਾਂ ਨੇ ਸਾਰੀਆਂ। ਸੋ ਅਸੀਂ ਸਾਰੇ ਚੰਗੇ ਮਨੁੱਖ ਬਣੀਏ। ਚੰਗੇ ਮਨੁੱਖ ਬਣ ਜਾਵਾਂਗੇ ਤੇ ਭਾਵੇਂ ਸਿੱਖ ਆ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਤਾਂ ਫਿਰ ਬਾਬੇ ਨਾਨਕ ਵਾਲਾ ਹੀ ਰਾਹ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।